ਜਿਹੜਾ ਪਾਰਸ ਅੱਠ ਧਾਤਾਂ ਨੂੰ ਸੋਨਾ ਬਣਾ ਦਿਆ ਕਰਦਾ ਸੀ, ਤਾਂਬਾ, ਲੋਹਾ ਆਦਿਕ ਇਹੋ ਜਿਹੀਆਂ ਅੱਠ ਧਾਤਾਂ। ਬਈ ਰਵਿਦਾਸ, ਇਹ ਪਾਰਸ ਆ, ਜਿਸ ਚੀਜ਼ ਦੇ ਨਾਲ ਤੂੰ ਸਪਰਸ਼ ਕਰੇਗਾ, ਉਹ ਚੀਜ਼ ਸੋਨਾ ਬਣ ਜਾਵੇਗੀ। ਤੇ ਭਗਤ ਰਵਿਦਾਸ ਸਾਹਿਬ ਕਹਿੰਦੇ, ਰੱਖ ਦੇ ਪੁਰਖਾ। ਛੰਨ ਦੇ ਵਿੱਚ ਕਿਤੇ ਉਹ ਰੱਖ ਗਿਆ। ਕਈਆਂ ਸਾਲਾਂ ਬਾਅਦ, ਕਾਫੀ ਸਮੇਂ ਬਾਅਦ ਆਇਆ। ਉਹਨੇ ਸੋਚਿਆ ਵੀ ਭਗਤ ਰਵਿਦਾਸ ਸਾਹਿਬ ਨੇ ਉਸ ਪਾਰਸ ਦੇ ਨਾਲ ਸੋਨਾ ਬਣਾ ਬਣਾ ਕੇ ਕਾਫੀ ਵੱਡਾ ਮਹਿਲ ਬਣਾਇਆ ਹੋਣਾ, ਕਾਫੀ ਧਨ ਦੌਲਤ ਹੋਣੀ ਹੈ। ਜਦੋਂ ਜਾ ਕੇ ਵੇਖਿਆ ਤੇ ਭਗਤ ਰਵਿਦਾਸ ਸਾਹਿਬ ਉਸੇ ਛੰਨ ਦੇ ਸਾਹਮਣੇ ਬੈਠੇ ਆ ਤੇ ਜੋੜੇ ਗੰਢ ਰਹੇ ਨੇ। ਪੁੱਛਣ ਲੱਗਿਆ, ਮਹਾਂਪੁਰਖੋ, ਤੁਹਾਨੂੰ ਇੱਕ ਪਾਰਸ ਦੇ ਕਰਕੇ ਮੈਂ ਗਿਆ ਸੀ ਕੁਝ ਸਮਾਂ ਪਹਿਲਾਂ, ਉਹ ਪਾਰਸ ਕਿੱਥੇ ਆ? ਤੇ ਭਗਤ ਰਵਿਦਾਸ ਸਾਹਿਬ ਕਹਿੰਦੇ, ਭਲਿਆ, ਅਸੀਂ ਤੇ ਤੇਰਾ ਪਾਰਸ ਵੇਖਿਆ ਨਹੀਂ, ਜਿੱਥੇ ਤੂੰ ਰੱਖ ਕੇ ਗਿਆ ਸੀ ਉੱਥੇ ਵੇਖ ਲਾ, ਉੱਥੇ ਪਿਆ ਹੋਣਾ। ਕਹਿਣ ਤੋਂ ਭਾਵ ਐਡਾ ਕੁ ਵੱਡਾ ਇੱਕ ਤਿਆਗੀ ਬਈ ਹਰ ਇੱਕ ਚੀਜ਼ ਨੂੰ ਸੋਨਾ ਬਣਾਉਣ ਵਾਲੀ ਚੀਜ਼ ਉਹ ਪਾਰਸ, ਜਿਹਨੂੰ ਕੌਡੀ ਦੇ ਭਾਅ ਵੀ ਕਦਰ ਨਹੀਂ ਜੇ ਦਿੱਤਿਆ, ਆਦਰ ਮਾਣ ਨਹੀਂ ਦਿੱਤਿਆ। ਤੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਫਿਰ ਕਹਿਣਾ ਪਿਆ, ਰਵਿਦਾਸ ਢੁਵੰਤਾ ਢੋਰ ਨੀ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਕਹਿੰਦੇ ਇਸ ਪ੍ਰਕਾਰ ਇਹਨਾਂ ਨੀਵੀਆਂ ਜਾਤਾਂ ਵਾਲਿਆਂ ਦੀਆਂ ਤਪੱਸਿਆ ਨੂੰ, ਇਹਨਾਂ ਦੀ ਮਹਿਮਾ ਦੇ ਬਾਰੇ ਜਦੋਂ ਸੁਣਿਆ ਤੇ ਧੰਨੇ ਜਾਟ ਦੇ ਅੰਦਰ ਵੀ ਭਗਤੀ ਕਰਨ ਦੀ ਇੱਛਾ ਜਾਗ ਪਈ। ਕਹਿੰਦੇ, ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਆ ਕਹਿੰਦੇ ਜਿਨ੍ਹਾਂ ਨੂੰ ਨੀਵੀਂ ਜਾਤ ਦਾ ਕਹਿੰਦੇ ਸੀ ਨਾ, ਨੀਵੀਂ ਜਾਤ ਵਾਲਿਆਂ ਦੀ ਮਹਿਮਾ ਨੂੰ ਸੁਣ ਸੁਣ ਕੇ ਇੱਕ ਰਾਜਸਥਾਨ ਦੀ ਧਰਤੀ ਤੇ ਰਹਿਣ ਵਾਲਾ ਧੰਨਾ ਜਾਟ, ਅੱਜ ਵੀ ਕਿਤੇ ਤੁਸੀਂ ਜਾਓ ਉੱਥੇ ਕਈ ਏਕੜ ਜ਼ਮੀਨ ਹੈ ਧੰਨੇ ਜਾਟ ਦੇ ਨਾਮ ਤੇ, ਤੇ ਸਰ੍ਹੋਂ ਦੀ ਜ਼ਿਆਦਾਤਰ ਉੱਥੇ ਖੇਤੀ ਹੁੰਦੀ ਆ, ਤੇ ਉੱਥੇ ਦਾ ਵਾਤਾਵਰਨ ਬੜਾ ਸ਼ੁੱਧ ਆ। ਆਪਣੇ ਆਪ ਉੱਥੇ ਜਾ ਕਰਕੇ ਸਿਰ ਝੁਕਣ ਲੱਗ ਜਾਂਦਾ, ਐਸਾ ਉਸ ਤਪਸਵੀ ਮਹਾਂਪੁਰਖ ਦਾ ਉਹ ਅਸਥਾਨ ਆ। ਕਿੱਥੇ ਬਨਾਰਸ ਤੇ ਕਿੱਥੇ ਉਹ ਕੋਟਾ ਬੂੰਦੀ ਦੀ ਧਰਤੀ। ਜਦੋਂ ਉਹਨੇ ਮਹਿਮਾ ਸੁਣੀ ਤੇ ਤਪੱਸਿਆ ਭਗਤੀ ਕਰਨ ਦੀ ਇੱਛਾ ਜਾਗ ਪਈ। ਕਹਿੰਦੇ ਫਿਰ ਤਪੱਸਿਆ ਧੰਨੇ ਜਾਟ ਨੇ ਐਨੀ ਕੁ ਕੀਤੀ ਬਈ ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ, ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ।
ਮਿਲੇ ਪ੍ਰਤੱਖ ਗੁਸਾਈਆਂ। ਪਰਮਾਤਮਾ ਕਹਿੰਦੇ ਪ੍ਰਤੱਖ ਫਿਰ ਹੋ ਕਰਕੇ ਆਇਆ, ਪ੍ਰਤੱਖ ਦਰਸ਼ਨ ਦਿੱਤੇ ਧੰਨੇ ਜੱਟ ਨੂੰ। ਧੰਨਾ ਵਡਭਾਗਾ, ਧੰਨਾ ਵੱਡੇ ਭਾਗਾਂ ਵਾਲਾ। ਕਿਉਂ? ਕਿਉਂਕਿ ਇਹਨੇ ਇਹਨਾਂ ਨੀਵੀਂ ਜਾਤਾਂ ਵਾਲਿਆਂ ਨੂੰ, ਜਿਹੜੇ ਲੋਕ ਕਹਿੰਦੇ ਸੀ ਨਾ ਨੀਵੀਂ ਜਾਤ ਦੇ, ਉਹਨਾਂ ਦੀ ਮਹਿਮਾ ਨੂੰ ਸੁਣ ਕਰਕੇ ਤਪੱਸਿਆ ਕਰਨ ਲੱਗ ਗਿਆ। ਦਾਸ ਫੇਰ ਬੇਨਤੀ ਕਰੇ ਬਈ ਐਡਾ ਕੁ ਵੱਡਾ ਤਿਆਗੀ, ਐਡਾ ਕੁ ਵੱਡਾ ਮਹਾਂਪੁਰਖ ਤਪਸਵੀ, ਸ਼੍ਰੋਮਣੀ ਭਗਤ ਭਗਤ ਰਵਿਦਾਸ ਸਾਹਿਬ, ਜਿਨ੍ਹਾਂ ਦੀ ਮਹਿਮਾ ਚਾਰੇ ਪਾਸੇ ਹੋ ਰਹੀ ਆ, ਤੇ ਉਹ ਨਿਮਰਤਾ ਦੇ ਸ਼ਬਦ ਗਾ ਰਹੇ ਨੇ ਦਿਨ ਰਾਤ। ਨਿਮਰਤਾ ਦੇ ਸ਼ਬਦ ਕਿਹੜੇ ਨੇ? ਬਈ ਹੇ ਪ੍ਰਮਾਤਮਾ, ਹੇ ਅਕਾਲ ਪੁਰਖ, ਬਹੁਤ ਜਨਮ ਵਿਛਰੇ ਥੇ ਮਾਧੋ, ਹੇ ਪ੍ਰਮਾਤਮਾ ਬੜੇ ਜਨਮ ਹੋ ਗਏ। ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ। ਹੇ ਮਹਾਰਾਜ, ਕਿਤੇ ਆਖੀਂ ਅਸੀਂ ਮੱਛਰ, ਕੀੜੀ, ਡੱਡੂ, ਹਾਥੀ, ਕੁੰਚਰ, ਸਰਪ ਬਣੇ ਹੋਏ ਨੇ। ਮਹਾਰਾਜ ਬੜੇ ਜਨਮ ਹੋ ਗਏ ਨੇ। ਕਹਿ ਰਵਿਦਾਸ ਆਸ ਲਗ ਜੀਵੋ। ਇੰਨਾ ਕੁ ਤਿਆਗੀ ਹੋਣ ਤੋਂ ਬਾਅਦ, ਐਡਾ ਕੁ ਵੱਡਾ ਭਗਤ ਹੋਣ ਤੋਂ ਬਾਅਦ ਹਜੇ ਵੀ ਨਿਮਰਤਾ ਦੇ ਗੀਤ ਦੇਖੋ ਕਿਸ ਤਰ੍ਹਾਂ ਗਾ ਰਹੇ ਨੇ। ਕਹਿੰਦੇ ਹਜੇ ਵੀ ਆਸ ਆ, ਹਜੇ ਚੈਲੰਜ ਨਹੀਂ ਕੋਈ, ਹਜੇ ਕੋਈ ਚੈਲੰਜ ਨਹੀਂ, ਹਜੇ ਵੀ ਕਹਿੰਦੇ ਆਸ ਆ। ਕਹਿ ਰਵਿਦਾਸ ਆਸ ਲਗ ਜੀਵੋ। ਇੱਥੇ ਤੇ ਜੇ ਕਿਤੇ ਬੰਦਾ ਨਾ ਦੋ ਕੁ ਦਿਨ ਨਿਤਨੇਮ ਕਰ ਲਵੇ ਤੇ ਬਾਬਾ ਜੀ ਫੇਰ ਨਹੀਂ ਦੂਜੇ ਨੂੰ ਕਿਤੇ, ਫਿਰ ਤੇ ਤੀਸਰੇ ਨੂੰ ਜਾ ਜਾ ਕੇ ਸੁਣਾਉਂਦਾ, ਕਹਿੰਦਾ ਉਹ ਫਲਾਣਾ ਸਾਡਾ ਗੁਆਂਢੀ ਨਹੀਂ ਜਾਂਦਾ, ਅਸੀਂ ਜਾਂਦੇ ਹਾਂ ਗੁਰਦੁਆਰੇ। ਅਸੀਂ ਤਾਂ ਫੇਰ ਸ਼ਾਮ ਨੂੰ ਵੀ ਜਾਈਦਾ, ਫੇਰ ਸੁਖਮਨੀ ਸਾਹਿਬ ਕਰੀਦੇ ਆ, ਜੇ ਮੈਂ ਨਾ ਗਿਆ ਫੇਰ ਲੱਗਦਾ ਦਰਬਾਰ ਨਹੀਂ ਖੁੱਲੇਗਾ, ਲੱਗਦਾ ਗੁਰਦੁਆਰਾ ਇਹਨਾਂ ਦਾ ਬੰਦ ਹੋ ਜਾਣਾ। ਬਈ ਐਡਾ ਕੁ ਤਿਆਗੀ ਹੋਣ ਤੋਂ ਬਾਅਦ, ਫੇਰ ਸਰਵਣ ਕਰਿਓ, ਐਡਾ ਕੁ ਤਿਆਗੀ ਹੋਣ ਤੋਂ ਬਾਅਦ ਵੀ ਪਾਰਸ ਵਰਗੇ ਪਦਾਰਥਾਂ ਨੂੰ ਠੋਕਰ ਮਾਰਦਾ ਤੇ ਜੋੜੇ ਗੰਢ ਗੰਢ ਕੇ ਨਿਮਰਤਾ ਦੇ ਵਿੱਚ ਅੰਮ੍ਰਿਤਮਈ ਭਿੱਜੇ ਹੋਏ ਗੀਤ ਗਾ ਰਿਹਾ। ਤੇ ਗੀਤ ਦਾ ਨਿਚੋੜ ਵੇਖੋ ਕੀ ਆ। ਇੰਨੀ ਕੁ ਤਪੱਸਿਆ ਕਰਨ ਤੋਂ ਬਾਅਦ, ਇੰਨੀ ਸਤ ਸੰਗਤ ਸਾਧੂ ਸੰਤਾਂ ਦੀ ਸੇਵਾ ਕਰਨ ਤੋਂ ਬਾਅਦ ਨਿਮਰਤਾ ਦੇ ਗੀਤ ਆ, ਅੰਮ੍ਰਿਤਮਈ ਗੀਤ ਆ ਵੀ ਕਹਿ ਰਵਿਦਾਸ ਆਸ ਲਗ ਜੀਵੋ। ਹੇ ਅਕਾਲ ਪੁਰਖ, ਹਜੇ ਚੈਲੰਜ ਨਹੀਂ ਕੋਈ ਬਈ ਇੰਨੀ ਤਪੱਸਿਆ ਕਰਨ ਤੋਂ ਬਾਅਦ ਵੀ ਤੇਰੀ ਪ੍ਰਾਪਤੀ ਹੋ ਜਾਏ ਜਾਂ ਇਸ ਜਨਮ ਤੋਂ ਛੁਟਕਾਰਾ ਹੋ ਜਾਏ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਹੇ ਪ੍ਰਮਾਤਮਾ, ਤੇਰੇ ਦਰਸ਼ਨ ਕੀਤਿਆਂ ਤੋਂ ਬਗੈਰ ਹੇ ਪ੍ਰਮਾਤਮਾ ਇਸ ਦੇਹੀ ਤੋਂ ਛੁਟਕਾਰਾ ਨਹੀਂ ਹੋ ਸਕਦਾ। ਕਿਉਂਕਿ ਇਹ ਹੰਕਾਰ ਜਦੋਂ ਬੰਦਾ ਨਾ, ਹਾਲਾਂਕਿ ਬਾਣੀ ਇਹਦੇ ਬਾਰੇ ਜ਼ਿਕਰ ਕਰਦੀ ਆ, ਜਦੋਂ ਬੰਦਾ ਤਪੱਸਿਆ ਕਰਨ ਲੱਗਦਾ ਨਾ, ਜਿਵੇਂ ਜਿਵੇਂ ਗਿਆਨ ਦੀਆਂ ਉਚਾਈਆਂ ਤੇ ਗਿਆਨ ਦੀਆਂ ਪੌੜੀਆਂ ਤੇ ਚੜ੍ਹਦਾ ਤੇ ਪੰਜ ਦੂਤ ਆਣ ਕੇ ਚਿੰਬੜ ਜਾਂਦੇ ਆ। ਪੰਜ ਛੇ ਦੂਤ ਇਦਾਂ ਦੇ ਆ ਵੀ ਉਹ ਆਪਣੇ ਦੇ ਵਿੱਚ ਉਲਝਾ ਲੈਂਦੇ ਆ। ਜਿਸ ਮੰਜ਼ਿਲ ਨੂੰ ਪਾਉਣ ਵਾਸਤੇ ਬੰਦਾ ਧਰਮ ਦੇ ਮਾਰਗ ਤੇ ਤੁਰਨਾ ਚਾਹੁੰਦਾ, ਉਹ ਫਿਰ ਮਾਰਗ ਹੱਥੋਂ ਛੁੱਟ ਜਾਂਦੀ ਆ। ਉਹ ਮਾਰਗ ਬਹੁਤ ਜ਼ਿਆਦਾ, ਉਹ ਮੰਜ਼ਿਲ ਬਹੁਤ ਜ਼ਿਆਦਾ ਦੂਰ ਚਲੀ ਜਾਂਦੀ ਹੈ। ਉਹ ਮਹਾਰਾਜ ਕਹਿੰਦੇ ਹਮ ਬੜ ਕਬ। ਜੇ ਤੇ ਬੰਦਾ ਕੋਈ ਗੀਤ ਲਿਖਣ ਲੱਗ ਜਾਵੇ ਧਰਮ ਦੇ ਬਾਰੇ, ਪਰਮਾਤਮਾ ਦੇ ਨਾਮ ਦੇ ਗੀਤ ਲਿਖਣ ਲੱਗ ਜਾਵੇ, ਫਿਰ ਬਸ ਹਮ ਬੜ ਕਬ, ਮੈਂ ਕਹਿੰਦਾ ਵੱਡਾ ਕਵੀ ਹਾਂ, ਮੇਰੇ ਅੰਦਰ ਗੀਤ ਚੱਲਣ ਲੱਗ ਗਏ ਆ। ਹਮ ਬੜ ਕਬ ਕੁਲੀਨ ਹਮ ਪੰਡਿਤ, ਮੈਂ ਕਹਿੰਦਾ ਚੰਗੀ ਕੁਲ ਦਾ ਆ, ਚੰਗੀ ਵੰਸ਼ ਦਾ ਆ। ਹਮ ਬੜ ਕਬ ਕੁਲੀਨ ਹਮ ਪੰਡਿਤ ਹਮ ਜੋਗੀ ਸੰਨਿਆਸੀ। ਫਿਰ ਕਹਿਣ ਲੱਗ ਜਾਂਦਾ ਹੁਣ ਤੇ ਮੈਂ ਸੰਨਿਆਸੀ, ਹੁਣ ਤੇ ਮੈਂ ਤਿਆਗੀ ਬਹੁਤ ਵੱਡਾ ਆ, ਮੈਂ ਤੇ ਮਾਇਆ ਤੋਂ ਦੂਰ ਬਹੁਤ ਆ। ਹਮ ਬੜ ਕਬ ਕੁਲੀਨ ਹਮ ਪੰਡਤ ਹਮ ਜੋਗੀ ਸੰਨਿਆਸੀ। ਕਹਿੰਦੇ ਗਿਆਨੀ ਗੁਣੀ, ਫਿਰ ਇਹਦੇ ਅੰਦਰ ਇੱਕ ਗਿਆਨ ਦਾ ਵੀ ਹੰਕਾਰ ਆ ਜਾਂਦਾ। ਜਿਵੇਂ ਜਿਵੇਂ ਅੱਗੇ ਵਧਣ ਦੀ ਕੋਸ਼ਿਸ਼ ਕਰਦਾ, ਓਨਾ ਹੀ ਇਹ ਪਿੱਛੇ ਚਲਿਆ ਜਾਂਦਾ। ਹਮ ਬੜ ਕਬ ਕੁਲੀਨ ਹਮ ਪੰਡਤ ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਸੂਰਮਾ ਸੂਰ ਹਮ ਦਾਤੇ ਇਹ ਬੁੱਧ ਕਬੈ ਨਾ ਨਾਸੀ। ਮਹਾਰਾਜ ਕਹਿੰਦੇ ਇਹ ਜਿਹੜੇ ਪੰਜ ਛੇ ਦੂਤ ਆ ਨਾ, ਫੇਰ ਆਣ ਕੇ।